ਵੈਸੇ ਪਹਿਲਾਂ ਮੈਂ ਇਹ ਚੀਜ਼ ਤੁਹਾਨੂੰ ਦੱਸਣਾ ਨਹੀਂ ਚਾਹੁੰਦਾ ਸੀ, ਕਿਉਂਕਿ ਕਿਸੇ ਦੀ ਬਰਕਤ ਚੋਰੀ ਕਰਨਾ ਬਹੁਤ ਵੱਡਾ ਪਾਪ ਹੈ। ਪਰ ਫਿਰ ਮੈਂ ਵੇਖਿਆ ਕਿ ਜਿੰਨੇ ਵੀ ਵੱਡੇ ਵੱਡੇ ਲੋਕ ਨੇ, ਜਿਨ੍ਹਾਂ ਕੋਲੇ ਬਹੁਤ ਪੈਸਾ ਹੈ, ਜੋ ਆਪਣੀ ਜ਼ਿੰਦਗੀ ਵਿੱਚ ਬਹੁਤ ਕਾਮਯਾਬ ਹੋ ਚੁੱਕੇ ਨੇ, ਉਹ ਸਾਰੇ ਲੋਕ ਹੀ ਇਹ ਕੰਮ ਕਰਦੇ ਨੇ। ਫਿਰ ਮੈਂ ਸੋਚਿਆ ਕਿ ਇਹ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਤਾਂ ਜੋ ਸਾਰੇ ਲੋਕ ਇਹ ਕੰਮ ਕਰਨ ਤੇ ਉਹਨਾਂ ਕੋਲ ਵੀ ਬਰਕਤ ਵੱਧ ਤੋਂ ਵੱਧ ਆਵੇ। ਬਹੁਤ ਵੱਡੇ ਵੱਡੇ ਲੋਕ ਬੇਸ਼ੱਕ ਆਪਣੇ ਕਿੰਨੇ ਵੀ ਮਿੱਤਰ ਹੋਣ, ਪਰ ਆਪਾਂ ਨੂੰ ਉਹ ਇਹ ਚੀਜ਼ਾਂ ਨਹੀਂ ਦੱਸਦੇ। ਉਹ ਨਹੀਂ ਚਾਹੁੰਦੇ ਕਿ ਆਪਾਂ ਉਹਨਾਂ ਤੋਂ ਵੱਧ ਕਾਮਯਾਬ ਹੋਈਏ। ਪਰ ਅੱਜ ਮੈਂ ਤੁਹਾਨੂੰ ਉਹਨਾਂ ਚੀਜ਼ਾਂ ਬਾਰੇ ਬਿਲਕੁਲ ਕਲੀਅਰ ਕੱਟ ਦੱਸੂੰਗਾ। ਜਿੱਥੇ ਵੀ ਤੁਹਾਨੂੰ ਇਹ ਦੋ ਚੀਜ਼ਾਂ ਮਿਲਣ, ਤੁਸੀਂ ਇਹ ਚੀਜ਼ਾਂ ਚੁੱਕ ਕੇ ਆਪਣੇ ਘਰ ਜ਼ਰੂਰ ਲਿਆਉਣੀਆਂ ਨੇ ਤੇ ਪਿੱਛੇ ਪਿੱਛੇ ਤੁਹਾਡੇ ਬਰਕਤ ਭੱਜੀ ਆਏਗੀ। ਤੁਹਾਡੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹੇਗੀ, ਚਾਹੇ ਪੈਸਾ ਹੋਵੇ, ਚਾਹੇ ਖੁਸ਼ੀਆਂ, ਚਾਹੇ ਰਿਸ਼ਤੇ, ਸਭ ਕੁਝ ਤੁਹਾਨੂੰ ਮਿਲੇਗਾ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਵੈਸੇ ਤਾਂ ਇਹ ਦੋਵੇਂ ਚੀਜ਼ਾਂ ਬਹੁਤ ਵੱਡੇ ਵੱਡੇ ਲੋਕ ਆਪਣੇ ਘਰ ਚੁੱਕ ਚੁੱਕ ਲਿਆਉਂਦੇ ਨੇ। ਜੋ ਦੂਸਰੀ ਖਾਸ ਚੀਜ਼ ਹੈ, ਉਹ ਸਿਰਫ ਪੈਸੇ ਦੀ ਬਰਕਤ ਲਈ ਹੈ, ਇਸ ਕਰਕੇ ਉਸ ਨੂੰ ਧਿਆਨ ਨਾਲ ਸੁਣਿਓ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲੀ ਚੀਜ਼ ਦੀ। ਮੈਂ ਅੱਜ ਤੱਕ ਜਿੰਨੇ ਵੀ ਵੱਡੇ ਵੱਡੇ ਪੀਰਾਂ ਫਕੀਰਾਂ ਦੀ ਸੰਗਤ ਕੀਤੀ, ਹੁਣ ਜਿਹੜੇ ਪੀਰ ਫਕੀਰ ਆਪਣੀ ਜ਼ਿੰਦਗੀ ਵਿੱਚ ਇੰਨੀ ਇਬਾਦਤ ਕਰਦੇ ਨੇ, ਇੰਨਾ ਰੱਬ ਦਾ ਨਾਮ ਲੈਂਦੇ ਨੇ, ਉਹ ਕਾਹਦੇ ਲਈ ਲੈਂਦੇ ਨੇ? ਉਹ ਸਿਰਫ ਇੱਕੋ ਗੱਲ ਕਰਕੇ ਲੈਂਦੇ ਨੇ ਕਿ ਉਹ ਆਪਣੀ ਸੰਗਤ ਨੂੰ ਕੁਝ ਵਧੀਆ ਗੱਲਾਂ ਦੱਸ ਸਕਣ, ਗੱਲਾਂ ਉਹਨਾਂ ਦੀ ਜ਼ਿੰਦਗੀ ਵਿੱਚ ਕੰਮ ਆਉਣ ਤੇ ਉਹ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਖੁਸ਼ ਰਹਿਣ। ਇੰਨੇ ਵੱਡੇ ਵੱਡੇ ਸਾਧੂ ਸੰਤ ਮਹਾਤਮਾ ਨੇ, ਉਹ ਸਿਰਫ ਇੱਕ ਖਾਸ ਗੱਲ ਕਹਿੰਦੇ ਨੇ ਤੇ ਇਹ ਗੱਲ ਮੈਂ ਸਾਰੇ ਸਾਧੂ ਮਹਾਤਮਾ ਤੋਂ ਸੁਣੀ ਹੈ। ਉਹ ਗੱਲ ਕਹਿੰਦੇ ਨੇ ਕਿ ਜੋ ਕਰਮ ਹੈ ਉਹੀ ਧਰਮ ਹੈ, ਭਾਵ ਕਿ ਚੰਗੇ ਕਰਮ ਹੀ ਸੱਚਾ ਧਰਮ ਨੇ। ਜਦੋਂ ਆਪਾਂ ਚੰਗੇ ਕਰਮ ਕਰਦੇ ਹਾਂ ਤੇ ਫੇਰ ਆਪਣੀ ਜ਼ਿੰਦਗੀ ਵਿੱਚ ਬਰਕਤ ਵੀ ਪੀਰ ਫਕੀਰ ਦਿੰਦੇ ਨੇ, ਆਪਾਂ ਨੂੰ ਖੁਸ਼ੀਆਂ ਵੀ ਮਿਲਦੀਆਂ ਨੇ, ਸਭ ਕੁਝ ਮਿਲਦਾ ਹੈ। ਇਸ ਕਰਕੇ ਚੰਗੇ ਕਰਮ ਜ਼ਰੂਰ ਕਰੋ। ਤੁਸੀਂ ਵੱਡੇ ਵੱਡੇ ਲੋਕ ਵੇਖੇ ਹੋਣਗੇ ਜੋ ਚੰਗੇ ਕਰਮ ਕਰਨ ਦਾ ਮੌਕਾ ਕਦੀ ਨਹੀਂ ਛੱਡਦੇ। ਉਹਨਾਂ ਨੂੰ ਜੇਕਰ ਸੜਕ ਤੇ ਕੋਈ ਭੁੱਖਾ ਜੀਵ ਵੀ ਮਿਲ ਜਾਂਦਾ ਹੈ, ਉਹਨੂੰ ਵੀ ਉਹ ਵਿਚਾਰੇ ਕੁਝ ਨਾ ਕੁਝ ਪਾਉਂਦੇ ਨੇ। ਉਹ ਵੱਡੇ ਲੋਕ ਗਲੀਆਂ ਦੇ ਵਿੱਚ ਜੋ ਅਵਾਰਾ ਗਾਵਾਂ ਫਿਰਦੀਆਂ ਨੇ, ਉਹਨਾਂ ਨੂੰ ਪੱਠੇ ਪਾਉਂਦੇ ਨੇ। ਉਹਨਾਂ ਨੂੰ ਪੱਠੇ ਇਸ ਕਰਕੇ ਪਾਉਂਦੇ ਨੇ ਕਿਉਂਕਿ ਉਹਨਾਂ ਦੀ ਢਿੱਡ ਦੀ ਅੱਗ ਬੁਝ ਜਾਵੇ। ਇਹ ਵੀ ਇੱਕ ਚੰਗਾ ਕਰਮ ਹੈ। ਕੁੱਤਿਆਂ ਨੂੰ ਰੋਟੀ ਪਾਉਂਦੇ ਨੇ। ਜੋ ਵਿਚਾਰੇ ਪਸ਼ੂ ਪੰਛੀ ਨੇ, ਜਿਵੇਂ ਤੋਤੇ ਹੋ ਗਏ, ਕਬੂਤਰ ਹੋ ਗਏ, ਚਿੜੀਆਂ ਹੋ ਗਈਆਂ, ਉਹਨਾਂ ਨੂੰ ਦਾਣੇ ਪਾਉਂਦੇ ਨੇ। ਕਹਿਣ ਦਾ ਮਤਲਬ ਇਹ ਹੈ, ਜਿੱਥੇ ਵੀ ਤੁਹਾਨੂੰ ਆਪਣੇ ਮੁਤਾਬਕ ਸਹੀ ਕਰਮ, ਚੰਗੇ ਕਰਮ ਕਰਨ ਦਾ ਮੌਕਾ ਮਿਲ ਜਾਵੇ, ਇਹ ਮੌਕਾ ਕਦੀ ਨਾ ਛੱਡਿਓ। ਕਿਉਂਕਿ ਇੱਕ ਵਾਰੀ ਕੀ ਹੋਇਆ ਸੀ, ਇੱਕ ਇਨਸਾਨ ਨੇ ਇੱਕ ਸੜਕ ਤੇ ਪਿਆ ਛੋਟਾ ਜਿਹਾ ਕੁੱਤਾ ਦੇਖਿਆ ਜਿਸ ਦਾ ਐਕਸੀਡੈਂਟ ਹੋ ਕੇ ਉਹ ਮਰ ਚੁੱਕਿਆ ਸੀ। ਉਹਨੇ ਵੇਖਿਆ ਕਿ ਇੱਦਾਂ ਕਿਵੇਂ ਐਕਸੀਡੈਂਟ ਹੁੰਦੇ ਹੋਣਗੇ।
ਜੋ ਖੜਦੇ ਵੀ ਨਹੀਂ, ਕੁੱਤੇ ਨੂੰ ਮਾਰ ਕੇ ਚਲੇ ਜਾਂਦੇ ਨੇ। ਉਹਨੇ ਵਿਚਾਰੇ ਨੇ ਕੀ ਕੀਤਾ, ਇੱਕ ਜਗਦੀ ਹੋਈ ਬੈਲਟ ਉਸ ਕੁੱਤੇ ਦੇ ਗਲ ਦੇ ਵਿੱਚ ਪਾ ਦਿੱਤੀ। ਜਦੋਂ ਹਨੇਰਾ ਹੁੰਦਾ ਸੀ ਤਾਂ ਉਹ ਬੈਲਟ ਜਗਦੀ ਸੀ, ਸਾਰਿਆਂ ਨੂੰ ਪਤਾ ਲੱਗ ਜਾਂਦਾ ਸੀ ਕਿ ਅੱਗੇ ਕੋਈ ਕੁੱਤਾ ਜਾ ਰਿਹਾ। ਉਸ ਦੇ ਨਾਲ ਬਹੁਤ ਸਾਰੇ ਕੁੱਤਿਆਂ ਦੀ ਜਾਨ ਬਚੀ। ਇਹ ਵੀਡੀਓ ਇੱਕ ਬਹੁਤ ਹੀ ਵੱਡੇ ਬਿਜ਼ਨਸਮੈਨ ਨੇ ਦੇਖੀ ਤੇ ਉਸ ਬਿਜ਼ਨਸਮੈਨ ਨੇ ਉਹਨੂੰ ਬਹੁਤ ਸਾਰੇ ਪੈਸੇ ਦਿੱਤੇ ਤੇ ਕਿਹਾ ਕਿ ਹੋਰ ਸਾਰੇ ਪਸ਼ੂ ਪੰਛੀਆਂ ਦੇ ਵੀ ਇਹ ਗਲ ਦੇ ਵਿੱਚ ਪਾ ਦਿਓ ਤਾਂ ਜੋ ਐਕਸੀਡੈਂਟ ਨਾ ਹੋਵੇ। ਤਾਂ ਉਸ ਲੜਕੇ ਨੇ ਹੋਰ ਕੁੱਤਿਆਂ ਦੇ ਗਲ 'ਚ, ਗਾਵਾਂ ਦੇ ਗਲ 'ਚ ਉਹ ਬੈਲਟ ਪਾਈ, ਜਿਹਦੇ ਨਾਲ ਬਹੁਤ ਸਾਰੇ ਐਕਸੀਡੈਂਟ ਹੋਣ ਤੋਂ ਬਚੇ। ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਵੀ ਤੁਹਾਨੂੰ ਚੰਗਾ ਕਰਮ ਕਰਨ ਦਾ ਮੌਕਾ ਮਿਲੇ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜ਼ਰੂਰ ਕਰਿਓ। ਕਦੀ ਵੀ ਇਹ ਮੌਕਾ ਆਪਣੇ ਹੱਥੋਂ ਜਾਣ ਨਾ ਦਿਓ। ਬੇਸ਼ੱਕ ਚੋਰੀ ਕਰਕੇ, ਜਿੱਥੇ ਮੰਨ ਲਓ ਕੋਈ ਇਨਸਾਨ ਚੰਗਾ ਕਰਮ ਕਰ ਰਿਹਾ, ਉਹਦੇ ਨਾਲ ਜਾ ਕੇ ਉਸ ਚੰਗੇ ਕਰਮ ਦੇ ਵਿੱਚ ਮਦਦ ਕਰੋ, ਉਸ ਨੂੰ ਵੀ ਉਹ ਫਲ ਮਿਲੇਗਾ ਤੇ ਆਪਾਂ ਨੂੰ ਵੀ ਉਹ ਫਲ ਮਿਲੇਗਾ। ਹੁਣ ਗੱਲ ਕਰਦੇ ਹਾਂ ਦੂਸਰੇ ਤੇ ਸਭ ਤੋਂ ਖਾਸ ਚੀਜ਼ ਦੀ। ਇਹ ਉਹ ਲੋਕ ਕਰਦੇ ਨੇ ਜਿਨ੍ਹਾਂ ਨੂੰ ਪੈਸੇ ਬਹੁਤ ਚਾਹੀਦੇ ਨੇ ਜਾਂ ਜਿਨ੍ਹਾਂ ਕੋਲੇ ਬਹੁਤ ਪੈਸਾ ਹੈ, ਇਸ ਤਰੀਕੇ ਦੇ ਨਾਲ ਹੀ ਉਹ ਪੈਸਾ ਆਇਆ। ਉਹ ਵੱਡੇ ਵੱਡੇ ਲੋਕ ਕੀ ਕਰਦੇ ਨੇ, ਜੋ ਵੀ ਉਹਨਾਂ ਨੂੰ ਪੈਸਾ ਬਣਦਾ, ਚਾਹੇ 6 ਮਹੀਨਿਆਂ ਪਿੱਛੋਂ ਬਣੇ, ਚਾਹੇ ਸਾਲ ਪਿੱਛੋਂ, ਚਾਹੇ ਹਰ ਰੋਜ਼, ਚਾਹੇ ਮਹੀਨੇ ਦੀ ਮਹੀਨੇ, ਉਹ 5% ਜਾਂ 10% ਉਹਦੇ ਵਿੱਚੋਂ ਦਾਨ ਜ਼ਰੂਰ ਕਰਦੇ ਨੇ। ਬਹੁਤ ਵੱਡੇ ਵੱਡੇ ਲੋਕ ਵੇਖੇ ਹੋਣਗੇ ਜਿਹੜੇ ਵਿਚਾਰੇ ਆਪਣਾ 90% ਤੱਕ ਦਾਨ ਕਰ ਦਿੰਦੇ ਨੇ। ਉਹ ਦਾਨ ਕਿਸ ਕਰਕੇ ਕਰਦੇ ਨੇ? ਕਿ ਸਾਰਿਆਂ ਦਾ ਭਲਾ ਹੋ ਜਾਵੇ, ਤੇ ਰੱਬ ਉਹਨਾਂ ਨੂੰ ਫਿਰ 10 ਗੁਣਾ ਵਾਪਸ ਕਰਦਾ। ਜੇ ਆਪਾਂ 90 ਰੁਪਏ ਦਾਨ ਕੀਤੇ ਨੇ ਤਾਂ ਆਪਾਂ ਨੂੰ 900 ਮਿਲੇਗਾ। ਇਹ ਰੱਬ ਦਾ ਅਸੂਲ ਹੈ। ਜਿਹੜੀ ਚੀਜ਼ ਵੀ ਆਪਾਂ ਕੁਝ ਦਾਨ ਕਰਦੇ ਹਾਂ, ਚਾਹੇ ਚੰਗੀ ਕਰਿਓ ਚਾਹੇ ਮਾੜੀ ਕਰਿਓ, 10 ਗੁਣਾ ਹੋ ਕੇ ਵਾਪਸ ਆਏਗੀ। ਜੇ ਕੁਝ ਚੰਗਾ ਕਰ ਦੋਗੇ ਤਾਂ 10 ਗੁਣਾ, ਜੇ ਮਾੜਾ ਕੰਮ ਕਰ ਦੋਗੇ ਤਾਂ ਉਹ ਵੀ 10 ਗੁਣਾ ਹੋ ਕੇ। ਸੋ ਇਸ ਚੀਜ਼ ਦਾ ਧਿਆਨ ਤੁਸੀਂ ਰੱਖਣਾ। ਤਾਂ ਹੀ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਚੰਗੇ ਕਰਮ ਕਰਨੇ ਨੇ, ਚੰਗੇ ਕਰਮ ਕਰੋਗੇ ਤੇ 10 ਗੁਣਾ ਹੋ ਕੇ ਵਾਪਸ ਆਉਣਗੇ। ਰੱਬ ਦੀ ਇਬਾਦਤ ਬਾਅਦ ਦੇ ਵਿੱਚ ਹੈ, ਪਹਿਲਾਂ ਚੰਗੇ ਕਰਮ ਕਰਨੇ ਜ਼ਰੂਰੀ ਨੇ, ਫੇਰ ਹੀ ਰੱਬ ਆਪਾਂ ਨੂੰ ਆਪਣੇ ਨਾਲ ਜੋੜਦਾ ਹੈ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।